ਗੁਰੂ ਨਾਨਕ ਸੱਚੇ ਪਾਤਸ਼ਾਹ ਦੀਨ ਦੁਨੀਆ ਦਾ ਭਲਾ ਕਰਦੇ ਹੋਏ ਸਮੁੰਦਰ ਦੇ ਕੰਢੇ ਦੇ ਲਾਗੇ ਆ ਗਏ। ਉੱਥੇ ਇੱਕ ਫਕੀਰ ਰਹਿੰਦਾ ਸੀ, ਜਿਸ ਨੂੰ ਲੋਕ ਬਹੁਤ ਮੰਨਦੇ ਸਨ। ਦੂਰੋਂ ਨੇੜਿਓਂ ਲੋਕ ਉਹਦੇ ਦਰਸ਼ਨ ਕਰਨ ਆਉਂਦੇ, ਉਹਦੇ ਕੋਲ ਆਪਣੀਆਂ ਤਕਲੀਫਾਂ ਲੈ ਕੇ ਆਉਂਦੇ। ਅਸਲ ਵਿੱਚ ਉਸ ਫਕੀਰ ਕੋਲ ਰਿੱਧੀਆਂ ਸਿੱਧੀਆਂ ਸਨ ਤੇ ਉਹ ਆਪਣੀ ਰਿੱਧੀਆਂ ਸਿੱਧੀਆਂ ਦੇ ਜ਼ੋਰ ਤੇ ਲੋਕਾਂ ਨੂੰ ਪ੍ਰਭਾਵਿਤ ਕਰਕੇ ਰੱਖਦਾ ਸੀ। ਉਸ ਫਕੀਰ ਦਾ ਨਾਮ ਸੀ ਮੁਕਦਮ। ਉਹ ਮੁਕਦਮ ਫਕੀਰ ਹਵਾ ਵਿੱਚ ਉੱਡਦਾ ਹੁੰਦਾ ਸੀ। ਇਸ ਕਰਕੇ ਇਹੋ ਜਿਹੀ ਕਰਾਮਾਤ ਵੇਖ ਕੇ ਲੋਕ ਬਹੁਤ ਹੈਰਾਨ ਹੁੰਦੇ ਅਤੇ ਉਹਦੀ ਇਹ ਕਰਾਮਾਤ ਵੇਖਣ ਵਾਸਤੇ ਲੋਕ ਦੂਰੋਂ ਨੇੜਿਓਂ ਆਇਆ ਕਰਦੇ। ਮੁਕਦਮ ਫਕੀਰ ਨੂੰ ਇਹ ਸਭ ਕੁਝ ਏਦਾਂ ਹੀ ਨਹੀਂ ਮਿਲਿਆ। ਉਹਨੇ ਬਹੁਤ ਭਗਤੀ ਕੀਤੀ, ਬਹੁਤ ਬੰਦਗੀ ਕੀਤੀ, ਤਾਂ ਜਾ ਕੇ ਉਹਨੂੰ ਰਿੱਧੀਆਂ ਸਿੱਧੀਆਂ ਮਿਲੀਆਂ। ਪਰ ਗੁਰੂ ਸਾਹਿਬ ਜੀ ਦਾ ਇਹ ਬਚਨ ਹੈ ਕਿ ਕਰਾਮਾਤ ਕਹਿਰ ਦਾ ਨਾਮ ਹੈ। ਇਹ ਕਰਾਮਾਤ ਵਿਖਾਣੀ ਚੰਗੀ ਗੱਲ ਨਹੀਂ। ਜਦੋਂ ਬੰਦਾ ਰਿੱਧੀਆਂ ਸਿੱਧੀਆਂ ਵਿੱਚ ਫਸ ਜਾਂਦਾ ਹੈ, ਫਿਰ ਉਹ ਭਗਤੀ ਨਹੀਂ ਕਰ ਸਕਦਾ। ਉਹ ਭਗਤੀ ਵਾਲੇ ਪਾਸਿਓਂ ਟੁੱਟ ਜਾਂਦਾ ਹੈ ਤੇ ਰਿੱਧੀਆਂ ਸਿੱਧੀਆਂ ਵਿੱਚ ਫਸ ਕੇ ਬੰਦਾ ਹਉਮੈ ਦੇ ਜਾਲ ਵਿੱਚ ਪੈ ਜਾਂਦਾ ਹੈ। ਸੋ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਸਮੁੰਦਰ ਦੇ ਕੰਢੇ ਦੇ ਲਾਗੇ ਪਹੁੰਚੇ ਤਾਂ ਇਹ ਮੁਕਦਮ ਫਕੀਰ ਉੱਥੇ ਹੀ ਸੀ। ਇਹਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਜਦੋਂ ਦਰਸ਼ਨ ਕੀਤੇ, ਇਹ ਸਮਝ ਗਿਆ ਵੀ ਇਹਨਾਂ ਦੇ ਵਿੱਚ ਕੋਈ ਰੱਬੀ ਨੂਰ ਹੈ। ਗੁਰੂ ਸਾਹਿਬ ਜੀ ਦੇ ਚਿਹਰੇ ਦਾ ਜਲਾਲ ਵੇਖ ਕੇ ਗੁਰੂ ਸਾਹਿਬ ਜੀ ਨੂੰ ਅਦਬ ਸਤਿਕਾਰ ਨਾਲ ਬੈਠਣ ਵਾਸਤੇ ਕਹਿੰਦਾ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਸਮੁੰਦਰ ਦੇ ਕੰਢੇ ਤੇ ਬਹਿ ਗਏ। ਸਮੁੰਦਰ ਦੇ ਕੰਢੇ ਦੇ ਲਾਗੇ ਹੀ ਜਿੱਥੇ ਗੁਰੂ ਪਾਤਸ਼ਾਹ ਜੀ ਬੈਠੇ ਸਨ, ਉੱਥੇ ਕੋਲ ਹੀ ਇੱਕ ਮਸਜਿਦ ਸੀ। ਇੱਕੋ ਦਮ ਉਹ ਮਸੀਤ ਜ਼ੋਰ-ਜ਼ੋਰ ਕੇ ਹਿੱਲਣ ਲੱਗ ਪਈ। ਲੋਕੀ ਇਹ ਵੇਖ ਕੇ ਇੱਧਰ-ਉੱਧਰ ਭੱਜਦੇ ਨੇ, ਡਰੇ ਹੋਏ ਨੇ। ਮਸੀਤ ਨੂੰ ਹਿਲਦੇ ਹੋਏ ਵੇਖ ਕੇ ਲੋਕਾਂ ਨੂੰ ਇਉਂ ਲੱਗਦਾ ਸੀ ਕਿ ਮਸੀਤ ਕਿਤੇ ਸਾਡੇ ਤੇ ਹੀ ਨਾ ਗਿਰ ਜੇ, ਤਾਂ ਆਪਣੀ ਜਾਨ ਬਚਾਉਣ ਵਾਸਤੇ ਸਾਰੇ ਲੋਕ ਭੱਜਦੇ ਫਿਰਦੇ ਨੇ। ਪਰ ਜਦੋਂ ਇਹ ਸਾਰਾ ਕੌਤਕ ਮੁਕਦਮ ਫਕੀਰ ਨੇ ਵੇਖਿਆ ਤਾਂ ਮੁਕਦਮ ਫਕੀਰ ਕਹਿੰਦਾ, ਭਲੇ ਲੋਕੋ, ਕਿਤੇ ਭੱਜੋ ਨਾ, ਡਰੋ ਨਾ ਬਿਲਕੁਲ ਵੀ। ਜਿੰਨਾ ਚਿਰ ਮੈਂ ਇੱਥੇ ਹਾਂ, ਤੁਹਾਨੂੰ ਕੁਝ ਨਹੀਂ ਹੋ ਸਕਦਾ। ਜਿੱਥੇ ਹੋ ਉੱਥੇ ਹੀ ਠਹਿਰੋ, ਮੈਂ ਕੁਝ ਕਰਦਾ। ਮੁਕਦਮ ਫਕੀਰ ਨੇ ਉਸੇ ਵਕਤ ਪਰਮਾਤਮਾ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਹੇ ਪਰਮਾਤਮਾ, ਇਸ ਮਸੀਤ ਨੂੰ ਹਿੱਲਣੋਂ ਬੰਦ ਕਰ ਦੇ। ਇਹ ਮੁਕਦਮ ਫਕੀਰ ਸਾਧ ਸੰਗਤ ਜੀ ਭਗਤੀ ਕਰਨ ਵਾਲਾ ਸੀ। ਇਹਨੇ ਪਹਿਲੇ ਵੀ ਬਹੁਤ ਭਗਤੀ ਕਰਕੇ ਇਹ ਕਰਾਮਾਤਾਂ ਲੀਤੀਆਂ ਸਨ। ਸੋ ਪਰਮਾਤਮਾ ਤਾਂ ਆਪਣੇ ਭਗਤਾਂ ਦੀ ਜ਼ਰੂਰ ਸੁਣਦਾ।
ਸੋ ਪਰਮਾਤਮਾ ਨੇ ਮੁਕਦਮ ਫਕੀਰ ਦੀ ਇਹ ਬੇਨਤੀ ਸੁਣੀ ਤੇ ਉਸ ਮਸੀਤ ਨੂੰ ਹਿੱਲਣੋਂ ਬੰਦ ਕਰ ਦਿੱਤਾ। ਪਰ ਮੁਕਦਮ ਫਕੀਰ ਨੂੰ ਇਹ ਨਹੀਂ ਸੀ ਪਤਾ ਕਿ ਜਿਸ ਪਰਮਾਤਮਾ ਅੱਗੇ ਉਹ ਅਰਦਾਸਾਂ ਕਰ ਰਿਹਾ ਹੈ, ਉਹ ਪਰਮਾਤਮਾ ਤਾਂ ਉਹਦੇ ਕੋਲ ਹੀ ਬੈਠਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਇਹ ਸਭ ਕੁਝ ਹੁੰਦਾ ਹੋਇਆ ਵੇਖ ਰਹੇ ਨੇ। ਗੁਰੂ ਮਹਾਰਾਜ ਵੇਖਦੇ ਨੇ ਕਿਵੇਂ ਮਸੀਤ ਹਿਲਦੀ ਹੈ। ਗੁਰੂ ਮਹਾਰਾਜ ਵੇਖਦੇ ਨੇ ਕਿਵੇਂ ਇਹ ਮੁਕਦਮ ਫਕੀਰ ਹੱਥ ਜੋੜ ਕੇ ਪਰਮਾਤਮਾ ਨੂੰ ਬੇਨਤੀ ਕਰਕੇ ਇਹ ਰੋਕ ਦਿੰਦਾ ਹੈ। ਸੋ ਜਦੋਂ ਲੋਕਾਂ ਨੇ ਵੇਖਿਆ ਵੀ ਮਸੀਤ ਤੇ ਜਿਹੜਾ ਇਹ ਭੁਚਾਲ ਆਇਆ ਸੀ, ਇਹ ਰੁਕ ਗਿਆ, ਸਾਰੇ ਲੋਕ ਬਹੁਤ ਪ੍ਰਸੰਨ ਹੁੰਦੇ ਨੇ ਤੇ ਫਕੀਰ ਦੀ ਸੋਭਾ ਕਰਨ ਲੱਗ ਜਾਂਦੇ ਨੇ। ਉਹ ਕਹਿੰਦੇ ਨੇ, ਫਕੀਰ ਜੀ, ਇਹ ਤੁਸੀਂ ਕਿਵੇਂ ਕੀਤਾ? ਇਹ ਹੁਣੇ ਤਾਂ ਬਹੁਤ ਹਿੱਲ ਰਹੀ ਸੀ, ਪਰ ਹੁਣ ਇੱਕੋ ਦਮ ਹਿੱਲਣੀ ਬੰਦ ਹੋ ਗਈ। ਉਦੋਂ ਮੁਕਦਮ ਫਕੀਰ ਹਉਮੈ ਦੇ ਵਿੱਚ ਆ ਕੇ ਕਹਿੰਦਾ, ਇਹ ਜੋ ਵੀ ਤੁਸੀਂ ਕਰਾਮਾਤ ਵੇਖੀ ਹੈ, ਉਹ ਮੇਰੀ ਹੈ। ਇਸ ਮਸੀਤ ਨੂੰ ਹਿੱਲਣੋਂ ਬੰਦ ਮੈਂ ਕਰਾਇਆ। ਇਹ ਮੇਰੀ ਕਰਾਮਾਤ ਦੇ ਜ਼ੋਰ ਨਾਲ ਹਿੱਲਣੋਂ ਬੰਦ ਹੋਈ ਹੈ। ਇੰਨੀ ਗੱਲ ਜਦੋਂ ਲੋਕਾਂ ਨੇ ਸੁਣੀ, ਸਾਰੇ ਲੋਕ ਉਸ ਫਕੀਰ ਦੀ ਸੋਭਾ ਕਰਦੇ ਨੇ। ਆਪਣੀ ਸੋਭਾ ਹੁੰਦਿਆਂ ਨੂੰ ਵੇਖ ਕੇ ਮੁਕਦਮ ਫਕੀਰ ਬਹੁਤ ਖੁਸ਼ ਹੁੰਦਾ ਹੈ। ਪਰ ਸਾਧ ਸੰਗਤ ਜੀ, ਕੁਝ ਇਹੋ ਜਿਹਾ ਹੁੰਦਾ ਹੈ ਜਿਹਦੇ ਕਾਰਨ ਫਕੀਰ ਇੱਕੋ ਦਮ ਧਰਤੀ ਤੇ ਡਿੱਗ ਪਿਆ। ਅਸਲ ਵਿੱਚ ਇਹ ਸਾਰਾ ਕੌਤਕ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਹੀ ਹੈ। ਗੁਰੂ ਮਹਾਰਾਜ ਇਸ ਫਕੀਰ ਨੂੰ ਸਮਝਾਉਣਾ ਚਾਹੁੰਦੇ ਨੇ ਵੀ ਭਾਈ, ਇਹਨਾਂ ਕਰਾਮਾਤਾਂ ਰਿੱਧੀਆਂ ਸਿੱਧੀਆਂ ਦੇ ਵਿੱਚ ਕੁਝ ਨਹੀਂ ਰੱਖਿਆ, ਇਹ ਤਾਂ ਸਗੋਂ ਬੰਦੇ ਨੂੰ ਰੱਬ ਨਾਲੋਂ ਤੋੜਦੀਆਂ ਨੇ। ਸੋ ਇਸ ਮੁਕਦਮ ਫਕੀਰ ਨੂੰ ਸਮਝਾਉਣ ਵਾਸਤੇ ਮਹਾਰਾਜ ਇਹ ਸਾਰਾ ਕੌਤਕ ਰਚਦੇ ਨੇ। ਜਦੋਂ ਉਹ ਮੁਕਦਮ ਫਕੀਰ ਹਵਾ ਵਿੱਚ ਉੱਡਦਾ ਹੋਇਆ ਇੱਕੋ ਦਮ ਜ਼ਮੀਨ ਤੇ ਡਿੱਗ ਪਿਆ ਤੇ ਵਾਪਿਸ ਉਹ ਉੱਡਣ ਦੀ ਜਦੋਂ ਕੋਸ਼ਿਸ਼ ਕਰਦਾ ਹੈ ਤਾਂ ਉਹ ਉੱਡ ਨਹੀਂ ਸਕਿਆ। ਤੇ ਜਦੋਂ ਉਹਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੱਲ ਵੇਖਿਆ ਤਾਂ ਗੁਰੂ ਮਹਾਰਾਜ ਉਸ ਸਮੇਂ ਥੋੜ੍ਹਾ ਥੋੜ੍ਹਾ ਮੁਸਕਰਾਉਂਦੇ ਪਏ ਸਨ। ਉਹ ਉਸੇ ਵਕਤ ਸਮਝ ਗਿਆ ਵੀ ਇਹ ਸਾਰੀ ਖੇਡ ਦੇ ਪਿੱਛੇ ਗੁਰੂ ਨਾਨਕ ਸੱਚੇ ਪਾਤਸ਼ਾਹ ਹਨ। ਉਹ ਪਹਿਲੇ ਹੀ ਜਾਣ ਗਿਆ ਸੀ ਵੀ ਗੁਰੂ ਮਹਾਰਾਜ ਜੀ ਦੇ ਵਿੱਚ ਕੋਈ ਅਲੌਕਿਕ ਖੇਡ ਹੈ। ਕਹਿੰਦੇ ਮੁਕਦਮ ਫਕੀਰ ਨੇ ਆਪਣੀ ਸਾਰੀ ਵਾਹ ਲਾ ਦਿੱਤੀ, ਆਪਣੀ ਸਾਰੀਆਂ ਰਿੱਧੀਆਂ ਸਿੱਧੀਆਂ ਵਰਤ ਕੇ ਵੇਖ ਲਈਆਂ, ਪਰ ਕੋਈ ਰਿੱਧੀ ਸਿੱਧੀ, ਕੋਈ ਕਰਾਮਾਤ ਨਹੀਂ ਵਰਤੀ। ਉਦੋਂ ਮੁਕਦਮ ਫਕੀਰ ਸੋਚਦਾ ਹੈ ਵੀ ਹੋ ਸਕਦਾ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ, ਤਾਂ ਹੀ ਇਹ ਮੇਰੀ ਕਰਾਮਾਤਾਂ ਰਿੱਧੀਆਂ ਸਿੱਧੀਆਂ ਕੰਮ ਨਹੀਂ ਆ ਰਹੀਆਂ। ਸਾਧ ਸੰਗਤ ਜੀ, ਬੰਦੇ ਨੂੰ ਜਿਸ ਚੀਜ਼ ਦੇ ਨਾਲ ਪਿਆਰ ਹੋ ਜੇ ਤੇ ਜਦੋਂ ਉਹ ਚੀਜ਼ ਉਹਦੇ ਕੋਲ ਨਾ ਰਵੇ, ਫਿਰ ਬੰਦਾ ਬਹੁਤ ਡਰ ਜਾਂਦਾ ਹੈ। ਜਿਵੇਂ ਇੱਕ ਬੰਦੇ ਨੂੰ ਪੈਸੇ ਦੇ ਨਾਲ ਬਹੁਤ ਪਿਆਰ ਹੋਵੇ ਤੇ ਜਦੋਂ ਉਹਦਾ ਪੈਸਾ ਚੋਰੀ ਹੋ ਜੇ, ਉਹਨੂੰ ਇੰਨਾ ਦੁੱਖ ਲੱਗਦਾ ਹੈ, ਕਈ ਵਾਰ ਤਾਂ ਉਹ ਮਰ ਵੀ ਜਾਂਦਾ ਹੈ। ਐਵੇਂ ਹੀ ਮੁਕਦਮ ਫਕੀਰ ਦੀ ਜਦੋਂ ਰਿੱਧੀਆਂ ਸਿੱਧੀਆਂ ਕੰਮ ਨਾ ਆਈਆਂ, ਉਦੋਂ ਉਹ ਸੋਚਦਾ ਹੈ, ਕੀ ਪਤਾ ਅੱਜ ਤੋਂ ਬਾਅਦ ਇਹ ਮੇਰੀਆਂ ਰਿੱਧੀਆਂ ਸਿੱਧੀਆਂ ਚੱਲਣ ਹੀ ਨਾ। ਇਸ ਕਾਰਨ ਉਹ ਮੁਕਦਮ ਫਕੀਰ ਬਹੁਤ ਡਰ ਗਿਆ। ਉਹ ਮੁਕਦਮ ਫਕੀਰ ਨਿਮਰਤਾ ਵਿੱਚ ਆ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਦਾ ਹੈ, ਕਹਿੰਦਾ ਹੈ, ਮਹਾਰਾਜ, ਮੈਨੂੰ ਐਵੇਂ ਲੱਗਦਾ ਹੈ ਵੀ ਤੁਸੀਂ ਉਸ ਪਰਮਾਤਮਾ ਦੇ ਸਰੂਪ ਹੋ, ਖੁਦ ਖੁਦਾ ਪਰਮੇਸ਼ਰ ਹੋ। ਮੇਰੇ ਕੋਲ ਕੀ ਗਲਤੀ ਹੋ ਗਈ ਜਿਸ ਕਾਰਨ ਇਹ ਮੇਰੀਆਂ ਕਰਾਮਾਤਾਂ, ਰਿੱਧੀਆਂ ਸਿੱਧੀਆਂ ਚੱਲ ਨਹੀਂ ਰਹੀਆਂ ਤੇ ਮੈਂ ਹਵਾ ਵਿੱਚ ਉੱਡ ਨਹੀਂ ਪਾ ਰਿਹਾ। ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਭਾਈ, ਜਦੋਂ ਇੱਥੇ ਭੁਚਾਲ ਆਇਆ, ਮਸੀਤ ਹਿੱਲਣ ਲੱਗ ਪਈ, ਤੂੰ ਪਰਮਾਤਮਾ ਨੂੰ ਬੇਨਤੀ ਕੀਤੀ, ਇਹ ਤਾਂ ਮੁਕਦਮ ਫਕੀਰ ਚੰਗੀ ਗੱਲ ਹੈ। ਪਰ ਜਦੋਂ ਲੋਕਾਂ ਨੇ ਪੁੱਛਿਆ ਵੀ ਇਹ ਕਿਹਨੇ ਕੀਤਾ ਤੇ ਕਿਵੇਂ ਕੀਤਾ, ਤੂੰ ਆਪਣਾ ਨਾਮ ਲੈ ਲਿਆ। ਤੂੰ ਕਿਹਾ ਵੀ ਇਹ ਜੋ ਵੀ ਤੁਸੀਂ ਕੁਝ ਵੇਖਿਆ ਹੈ, ਇਹ ਮਸੀਤ ਨੂੰ ਹਿੱਲਣੋਂ ਬੰਦ ਮੈਂ ਕਰਾਇਆ ਹੈ। ਇਹ ਮੇਰੀ ਕਰਾਮਾਤ, ਮੇਰੇ ਚਮਤਕਾਰ ਕਰਕੇ ਸਭ ਕੁਝ ਹੋਇਆ। ਮਹਾਰਾਜ ਕਹਿੰਦੇ, ਪਰਮਾਤਮਾ ਦੇ ਭਗਤਾਂ ਨੂੰ ਜੇ ਹਉਮੈ ਹੋ ਜੇ ਤਾਂ ਇਹ ਚੰਗੀ ਗੱਲ ਨਹੀਂ। ਮਹਾਰਾਜ ਕਹਿੰਦੇ, ਭਾਈ, ਤੂੰ ਬਹੁਤ ਤਪੱਸਿਆ ਕੀਤੀ ਹੈ, ਬਹੁਤ ਬੰਦਗੀ ਕੀਤੀ ਹੈ, ਦਿਨ ਰਾਤ ਭਗਤੀ ਕਰਦਾ ਰਿਹਾ। ਇਹ ਸਾਰੀ ਭਗਤੀ ਕੀ ਤੂੰ ਇਹ ਕਰਾਮਾਤਾਂ ਕਰਨ ਵਾਸਤੇ ਕੀਤੀ ਹੈ? ਇਹ ਰਿੱਧੀਆਂ ਸਿੱਧੀਆਂ ਲੈਣ ਵਾਸਤੇ ਕੀਤੀ ਹੈ? ਮਹਾਰਾਜ ਕਹਿੰਦੇ, ਭਾਈ, ਜੇ ਤੂੰ ਇਹ ਭਗਤੀ ਪਰਮਾਤਮਾ ਨੂੰ ਪਾਉਣ ਵਾਸਤੇ ਕਰਦਾ ਤਾਂ ਤੈਨੂੰ ਪਰਮੇਸ਼ਰ ਮਿਲ ਜਾਣੀ ਸੀ, ਪਰ ਤੂੰ ਇਹ ਸਭ ਕੁਝ ਇਹਨਾਂ ਰਿੱਧੀਆਂ ਸਿੱਧੀਆਂ, ਇਹਨਾਂ ਕਰਾਮਾਤਾਂ ਵਾਸਤੇ ਕੀਤੀਆਂ, ਜੋ ਕਿ ਬਿਲਕੁਲ ਮਾਇਆ ਦਾ ਰੂਪ ਹੈ। ਸੋ ਇਹ ਸਾਰੀ ਭਗਤੀ ਕਰਕੇ ਤੂੰ ਮਾਇਆ ਦੇ ਵਿੱਚ ਫੇਰ ਫਸ ਗਿਆ। ਸਗੋਂ ਤੂੰ ਤਾਂ ਮਾਇਆ ਦੇ ਵਿੱਚੋਂ ਨਿਕਲ ਕੇ ਪਰਮੇਸ਼ਰ ਨੂੰ ਪਾਉਣਾ ਸੀ, ਪਰ ਤੂੰ ਤਾਂ ਫੇਰ ਮਾਇਆ ਦੇ ਵਿੱਚ ਫਸ ਗਿਆ। ਮੁਕਦਮ ਫਕੀਰ, ਜੇ ਇੰਨੀ ਮਿਹਨਤ, ਇੰਨੀ ਬੰਦਗੀ ਤੂੰ ਪਰਮਾਤਮਾ ਨੂੰ ਪਾਉਣ ਵਾਸਤੇ ਕਰਦਾ ਤਾਂ ਤੈਨੂੰ ਪਰਮਾਤਮਾ ਮਿਲ ਜਾਣਾ ਸੀ। ਅਸਲ ਵਿੱਚ ਪਰਮਾਤਮਾ ਨੂੰ ਹੰਕਾਰ ਨਹੀਂ ਪਸੰਦ। ਜਦੋਂ ਤੂੰ ਮਸੀਤ ਨੂੰ ਹਿੱਲਣੋਂ ਬੰਦ ਕੀਤਾ ਤਾਂ ਤੇਰੇ ਅੰਦਰ ਹੰਕਾਰ ਆ ਗਿਆ ਕਿ ਇਹ ਮਸੀਤ ਨੂੰ ਹਿੱਲਣੋਂ ਬੰਦ ਮੈਂ ਕਰਾਇਆ। ਗੁਰਬਾਣੀ ਦਾ ਫਰਮਾਨ ਹੈ ਕਿ ਪਰਮਾਤਮਾ ਤੇ ਸਾਡੇ ਵਿੱਚ ਇੱਕ ਬਹੁਤ ਪਤਲਾ ਪਰਦਾ ਹੈ। ਉਸ ਪਰਦੇ ਨੂੰ ਕਹਿੰਦੇ ਨੇ ਹਉਮੈ ਦਾ ਪਰਦਾ। ਪਰਮਾਤਮਾ ਤੇ ਸਾਡੇ ਵਿੱਚ ਇੱਕ ਹਉਮੈ ਦੇ ਪਰਦੇ ਤੋਂ ਬਿਨਾਂ ਕੁਝ ਵੀ ਨਹੀਂ ਹੈ, ਤੇ ਜੇ ਬੰਦਾ ਹਉਮੈ ਵਿੱਚ ਹੀ ਫਸਿਆ ਰਹਿ ਜੇ, ਫਿਰ ਉਹ ਪਰਮਾਤਮਾ ਨੂੰ ਨਹੀਂ ਮਿਲ ਸਕਦਾ। ਪਰਮਾਤਮਾ ਨੂੰ ਮਿਲਣ ਵਾਸਤੇ ਸਾਨੂੰ ਹੰਕਾਰ, ਇਹ ਹਉਮੈ ਨੂੰ ਤਿਆਗਣਾ ਪੈਣਾ ਹੈ। ਤੇ ਜੇ ਅਸੀਂ ਰਿੱਧੀਆਂ ਸਿੱਧੀਆਂ ਵਿੱਚ ਹੀ ਫਸੇ ਰਹਿ ਗਏ, ਫਿਰ ਇਹ ਹਉਮੈ ਹੰਕਾਰ ਨਹੀਂ ਛੱਡਿਆ ਜਾਣਾ। ਜਦੋਂ ਇਹ ਬਚਨ ਉਸ ਮੁਕਦਮ ਫਕੀਰ ਨੇ ਸੁਣੇ, ਉਹਦਾ ਹਿਰਦਾ ਉਸੇ ਵਕਤ ਸਾਫ਼ ਹੋ ਗਿਆ, ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਚਨ ਇਹੋ ਜਿਹੇ ਨੇ, ਜੇ ਕੋਈ ਸਰਵਣ ਕਰ ਲੇ ਤਾਂ ਉਹਦੀ ਜ਼ਿੰਦਗੀ ਬਦਲ ਜਾਂਦੀ ਹੈ। ਹੁਣ ਮੁਕਦਮ ਫਕੀਰ ਬਹੁਤ ਨਿਮਰਤਾ ਵਿੱਚ ਆ ਗਿਆ, ਉਹਦਾ ਹਿਰਦਾ ਸਾਫ਼ ਹੋ ਗਿਆ।
ਉਹਦੇ ਅੰਦਰ ਆ ਜਿਹੜੀ ਹਉਮੈ ਦੀ ਮੈਲ ਸੀ ਉਹ ਉਤਰ ਗਈ ਤੇ ਜਿਹੜੀਆਂ ਆ ਰਿੱਧੀਆਂ ਸਿੱਧੀਆਂ ਕਰਾਮਾਤਾਂ ਦਾ ਹੰਕਾਰ ਸੀ ਉਹ ਵੀ ਖਤਮ ਹੋ ਗਿਆ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਕੇ ਕਹਿੰਦਾ, ਮਹਾਰਾਜ, ਮੇਰੀਆਂ ਇਹਨਾਂ ਗਲਤੀਆਂ ਵਾਸਤੇ ਮੈਨੂੰ ਮਾਫ ਕਰ ਦਿਓ। ਮੈਂ ਇਹ ਰਿੱਧੀਆਂ ਸਿੱਧੀਆਂ ਕਰਾਮਾਤਾਂ ਦੇ ਹੰਕਾਰ ਵਿੱਚ ਨਹੀਂ ਪਵਾਂਗਾ, ਹਉਮੈ ਵਿੱਚ ਨਹੀਂ ਪਵਾਂਗਾ। ਮੈਨੂੰ ਤਾਂ ਪਹਿਲਾਂ ਇਹ ਸੀ ਕਿ ਮੈਂ ਹਵਾ ਦੇ ਵਿੱਚ ਉੱਡ ਕੇ ਆਪਣਾ ਨਾਮ ਪ੍ਰਸਿੱਧ ਕਰਾਂ। ਜਦੋਂ ਮੈਂ ਰਿੱਧੀਆਂ ਸਿੱਧੀਆਂ ਵਰਤਾਂਗਾ, ਕਰਾਮਾਤਾਂ ਕਰਾਂਗਾ, ਤਾਂ ਲੋਕ ਮੇਰੀ ਸੋਭਾ ਕਰਨਗੇ, ਲੋਕਾਂ ਵਿੱਚ ਮੇਰੀ ਚਰਚਾ ਹੋਏਗੀ। ਇਸ ਕਾਰਨ ਮੈਂ ਇਹਨਾਂ ਚੀਜ਼ਾਂ ਦੇ ਵਿੱਚ ਫਸਿਆ ਰਹਿ ਗਿਆ। ਪਰ ਆਪ ਜੀ ਦੇ ਉਪਦੇਸ਼ ਨੇ ਮੈਨੂੰ ਇਸ ਭੈੜੀ ਮੱਤ ਤੋਂ ਆਜ਼ਾਦੀ ਦਿੱਤੀ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਦੋਂ ਮੁਕਦਮ ਫਕੀਰ ਨੂੰ ਤਿੰਨ ਬਚਨ ਕੀਤੇ। ਮਹਾਰਾਜ ਕਹਿੰਦੇ, ਮੁਕਦਮ ਫਕੀਰ, ਇਹਨਾਂ ਤਿੰਨ ਬਚਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਯਾਦ ਰੱਖੀਂ। ਇਹ ਤਿੰਨ ਬਚਨ ਕੇਵਲ ਮੁਕਦਮ ਫਕੀਰ ਵਾਸਤੇ ਨਹੀਂ ਹੈ। ਸਾਧ ਸੰਗਤ ਜੀ, ਜਦੋਂ ਵੀ ਅਸੀਂ ਕੋਈ ਇਤਿਹਾਸਕ ਸਾਖੀ ਸੁਣਦੇ ਹਾਂ ਤਾਂ ਉਸ ਸਾਖੀ ਦੇ ਵਿੱਚ ਗੁਰੂ ਮਹਾਰਾਜ ਸਾਨੂੰ ਹੀ ਸਮਝਾ ਰਹੇ ਹੁੰਦੇ ਨੇ। ਸੋ ਗੁਰੂ ਮਹਾਰਾਜ ਮੁਕਦਮ ਫਕੀਰ ਨੂੰ ਕਹਿੰਦੇ, ਭਾਈ, ਜ਼ਿੰਦਗੀ ਵਿੱਚ ਕਦੀ ਆਪਣਾ ਨਾਮ ਬਣਾਉਣ ਦੀ ਕੋਸ਼ਿਸ਼ ਨਾ ਕਰੀਂ, ਆਪਣੀ ਸੋਭਾ ਵਧਾਉਣ ਦੀ ਕੋਸ਼ਿਸ਼ ਨਾ ਕਰੀਂ, ਤੂੰ ਬਸ ਪਰਮੇਸ਼ਰ ਦਾ ਨਾਮ ਜਪਦਾ ਰਹੀਂ। ਸਾਧ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਦੁਨੀਆ ਸਿਰਫ ਇਸੀ ਚੀਜ਼ਾਂ ਦੇ ਪਿੱਛੇ ਭੱਜ ਰਹੀ ਹੈ ਵੀ ਕਿਸੇ ਤਰੀਕੇ ਸਾਡੀ ਦੁਨੀਆ ਦੇ ਵਿੱਚ ਸੋਭਾ ਵੱਧ ਜੇ, ਦੁਨੀਆ ਸਾਨੂੰ ਪਛਾਣਨ ਲੱਗ ਜੇ ਵੀ ਇਹ ਵੀ ਕੋਈ ਬੰਦਾ ਹੈ, ਦੁਨੀਆ ਵਿੱਚ ਸਾਡੀ ਸੋਭਾ ਵੱਧ ਜੇ। ਇਹਦੇ ਵਾਸਤੇ ਅਸੀਂ ਬਹੁਤ ਕੁਝ ਕਰਦੇ ਹਾਂ, ਅਣਗਿਣਤ ਚੀਜ਼ਾਂ ਕਰਦੇ ਹਾਂ ਤੇ ਕਈ ਵਾਰ ਕੁਝ ਇਹੋ ਜਿਹਾ ਕਰ ਦਿੰਦੇ ਹਾਂ ਜਿਸ ਕਾਰਨ ਸਾਨੂੰ ਅੰਤ ਵਿੱਚ ਪਛਤਾਣਾ ਪੈਂਦਾ ਹੈ। ਗੁਰੂ ਮਹਾਰਾਜ ਜੀ ਦਾ ਫਰਮਾਨ ਹੈ ਵੀ ਭਾਈ, ਤੁਸੀਂ ਆਪਣਾ ਨਾਮ ਜਪਦੇ ਰਹੋ, ਪਰਮੇਸ਼ਰ ਦਾ ਨਾਮ ਜਪਦੇ ਰਹੋ। ਜਿਹੜਾ ਬੰਦਾ ਪਰਮੇਸ਼ਰ ਦਾ ਨਾਮ ਜਪਦਾ ਹੈ, ਪਰਮਾਤਮਾ ਆਪਣੇ ਭਗਤ ਦੀ ਸੋਭਾ ਸਾਰੇ ਸੰਸਾਰ ਵਿੱਚ ਕਰਾ ਦਿੰਦਾ ਹੈ। ਤੇ ਆ ਜਿਹੜੀ ਲੋਕਾਂ ਦੀ ਜਿਹੜੀ ਸੋਭਾ ਹੈ, ਇਹ ਤਾਂ ਚਾਰ ਦਿਨਾਂ ਦੀ ਹੈ, ਪਰ ਜਿਹੜੀ ਸੱਚੀ ਸੋਭਾ ਹੈ ਉਹ ਅੰਤ ਤੱਕ ਰਹਿੰਦੀ ਹੈ। ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ ਹੈ, ਉਹਨਾਂ ਦਾ ਨਾਮ ਅੱਜ ਵੀ ਹੈ। ਜਿਵੇਂ ਭਗਤ ਕਬੀਰ ਜੀ, ਭਗਤ ਫਰੀਦ ਜੀ, ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ, ਇਹਨਾਂ ਭਗਤਾਂ ਦੀ ਸੋਭਾ, ਇਹਨਾਂ ਭਗਤਾਂ ਦਾ ਨਾਮ ਅੰਤ ਤੱਕ ਰਹਿਣਾ ਹੈ। ਜਿਨ੍ਹਾਂ ਗੁਰਸਿੱਖਾਂ ਨੇ ਸਿੱਖੀ ਵਾਸਤੇ ਘਾਲਣਾ ਘਾਲੀ ਹੈ, ਉਹਨਾਂ ਦਾ ਨਾਮ ਵੀ ਅੰਤ ਤੱਕ ਰਹਿਣਾ ਹੈ। ਉਹਨਾਂ ਦੀ ਸੋਭਾ ਵੱਧਦੀ ਰਹਿਣੀ ਹੈ। ਜਿਵੇਂ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਵੇਂ ਭਾਈ ਮਨੀ ਸਿੰਘ ਜੀ, ਇਹਨਾਂ ਸਾਰੇ ਗੁਰਮੁਖਾਂ ਦੀ ਸੋਭਾ ਆਪੇ ਹੀ ਵਧਣੀ ਹੈ। ਕਿਉਂ? ਕਿਉਂਕਿ ਇਹਨਾਂ ਨੇ ਉਹ ਕਮਾਈ ਕੀਤੀ ਹੈ ਜਿਸ ਕਮਾਈ ਨੂੰ ਗੁਰੂ ਸਾਹਿਬ ਜੀ ਨੇ ਕਰਨ ਵਾਸਤੇ ਕਿਹਾ। ਇਹਨਾਂ ਨੇ ਨਾਮ ਜਪਿਆ, ਇਹਨਾਂ ਨੇ ਗੁਰੂ ਸਾਹਿਬ ਜੀ ਦਾ ਹੁਕਮ ਮੰਨਿਆ। ਸੋ ਸੋਭਾ ਵਧਾਉਣ ਦੇ ਚੱਕਰ ਵਿੱਚ ਨਹੀਂ ਪੈਣਾ, ਸੋਭਾ ਆਪੇ ਵਧ ਜਾਂਦੀ ਹੈ ਜਿਹੜਾ ਪਰਮਾਤਮਾ ਦਾ ਨਾਮ ਜਪਦਾ ਹੈ।
ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਸੱਚੇ ਮਾਰਗ ਚਲਦਿਆ ਉਸਤਤ ਕਰੇ ਜਹਾਨ। ਇੱਕ ਪੇੜ ਨੂੰ ਜਿੰਨਾ ਮਰਜ਼ੀ ਖਿੱਚ ਲਓ ਕਿ ਉਹਦੀਆਂ ਟਹਿਣੀਆਂ ਜ਼ਮੀਨ ਨਾਲ ਲੱਗ ਜਾਣ, ਜਦੋਂ ਉਸ ਪੇੜ ਦੀਆਂ ਟਹਿਣੀਆਂ ਨੂੰ ਤੁਸੀਂ ਜ਼ਮੀਨ ਨਾਲ ਲਾ ਵੀ ਲਵੋਗੇ, ਪਰ ਜਦੋਂ ਤੁਸੀਂ ਛੱਡੋਗੇ ਉਹ ਓਨੀ ਤੇਜ਼ੀ ਦੇ ਨਾਲ ਵਾਪਸ ਚਲੇ ਜਾਏਗਾ। ਪਰ ਜਿਨ੍ਹਾਂ ਪੇੜਾਂ ਤੇ, ਜਿਨ੍ਹਾਂ ਟਹਿਣੀਆਂ ਤੇ ਫਲ ਲੱਗ ਜਾਂਦੇ ਨੇ, ਤਾਂ ਉਹ ਟਹਿਣੀਆਂ ਆਪੇ ਫਲਾਂ ਦੇ ਭਾਰ ਦੇ ਨਾਲ ਝੁਕ ਜਾਂਦੀਆਂ ਨੇ, ਜ਼ਮੀਨ ਨਾਲ ਲੱਗ ਜਾਂਦੀਆਂ ਨੇ। ਮਹਾਰਾਜ ਕਹਿੰਦੇ, ਮੁਕਦਮ ਫਕੀਰ, ਹਵਾ ਦੇ ਵਿੱਚ ਉੱਡ ਜਾਣ ਦੇ ਨਾਲ ਤੈਨੂੰ ਕੁਝ ਨਹੀਂ ਮਿਲਣਾ। ਜਿੰਨਾ ਨੀਵਾਂ ਰਹੋਗੇ ਓਨਾ ਹੀ ਖੁਸ਼ ਰਹੋਗੇ ਤੇ ਪਰਮਾਤਮਾ ਵੀ ਉਸੇ ਨੂੰ ਪਸੰਦ ਕਰਦਾ ਹੈ ਜਿਹੜਾ ਨੀਵਾਂ ਰਹਿੰਦਾ ਹੈ, ਨਾ ਕਿ ਜਿਹੜਾ ਹਉਮੈ ਕਰਦਾ ਹੈ। ਅਸਮਾਨ ਦੇ ਵਿੱਚ ਤਾਂ ਪੰਛੀ ਵੀ ਉੱਡਦੇ ਨੇ, ਕਾਂ ਉੱਡਦੇ ਨੇ, ਇੱਲਾਂ ਉੱਡਦੀਆਂ ਨੇ। ਜੇ ਤੂੰ ਵੀ ਉੱਡ ਜਾਏਗਾ ਤਾਂ ਇਹਦੇ ਵਿੱਚ ਕਿਹੜੀ ਵੱਡੀ ਗੱਲ ਹੈ? ਅਸਲ ਵਿੱਚ ਜਦੋਂ ਬੰਦਾ ਭਗਤੀ ਕਰਨੀ ਸ਼ੁਰੂ ਕਰਦਾ ਹੈ, ਉਦੋਂ ਉਹਦੇ ਕੋਲ ਇਹ ਰਿੱਧੀਆਂ ਸਿੱਧੀਆਂ ਆਉਂਦੀਆਂ ਨੇ। ਇਹ ਰਿੱਧੀਆਂ ਸਿੱਧੀਆਂ ਕਹਿੰਦੀਆਂ ਨੇ ਵੀ ਸਾਨੂੰ ਵਰਤ। ਜਿਹੜਾ ਤਾਂ ਇਹਨਾਂ ਨੂੰ ਵਰਤ ਲੈਂਦਾ, ਉਹ ਤਾਂ ਇਹਨਾਂ ਦੇ ਵਿੱਚ ਹੀ ਫਸ ਜਾਂਦਾ। ਪਰ ਜਿਹੜੇ ਅਸਲ ਗੁਰਮੁਖ ਹੁੰਦੇ ਨੇ, ਉਹ ਇਸ ਤੋਂ ਨਿਰੋਲ ਰਹਿੰਦੇ ਨੇ। ਉਹ ਇਹਨਾਂ ਰਿੱਧੀਆਂ ਸਿੱਧੀਆਂ ਨੂੰ ਨਹੀਂ ਵਰਤਦੇ, ਉਹ ਇਹਨਾਂ ਨੂੰ ਮਾਇਆ ਕਰਕੇ ਜਾਣਦੇ ਨੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਸ ਪੀਰ ਨੂੰ ਇਹ ਬਚਨ ਕੀਤੇ ਤੇ ਕਿਹਾ, ਭਾਈ ਤੂੰ ਇਹ ਲੋਕ ਦਿਖਾਵਾ ਛੱਡ ਦੇ, ਤੈਨੂੰ ਤਾਂ ਸਗੋਂ ਇਹਨਾਂ ਲੋਕਾਂ ਨੂੰ ਭਗਤੀ ਵੱਲ ਪ੍ਰੇਰਨਾ ਚਾਹੀਦਾ ਹੈ, ਨਾ ਕਿ ਇਹਨਾਂ ਨੂੰ ਕਰਾਮਾਤਾਂ ਵਿਖਾ ਕੇ ਆਪਣੇ ਨਾਲ ਜੋੜੇ। ਸਾਧ ਸੰਗਤ ਜੀ, ਆਹ ਰਿੱਧੀਆਂ ਸਿੱਧੀਆਂ, ਇਹ ਤਾਕਤਾਂ ਭਗਤੀ ਕਰਨ ਵਾਲੇ ਦੇ ਰਾਹ ਵਿੱਚ ਜ਼ਰੂਰ ਆਉਂਦੀਆਂ ਨੇ। ਜਿਵੇਂ ਜਦੋਂ ਭਗਤ ਫਰੀਦ ਜੀ ਭਗਤੀ ਕਰ ਰਹੇ ਸਨ, ਭਗਤੀ ਕਰਦਿਆਂ ਹੋਇਆਂ ਉਹਨਾਂ ਦੇ ਮਨ ਦੇ ਵਿੱਚ ਕ੍ਰੋਧ ਵਧਿਆ ਹੋਇਆ ਸੀ ਤੇ ਲਾਗੇ ਹੀ ਉਹਨਾਂ ਦੇ ਕੁਝ ਚਿੜੀਆਂ ਰੌਲਾ ਪਾ ਰਹੀਆਂ ਸਨ। ਜਦੋਂ ਭਗਤ ਫਰੀਦ ਜੀ ਨੇ ਉਹਨਾਂ ਚਿੜੀਆਂ ਵੱਲ ਵੇਖਿਆ ਤਾਂ ਭਗਤ ਫਰੀਦ ਜੀ ਕਹਿੰਦੇ, ਮਰ ਜੋ ਚਿੜੀਓ। ਉਹ ਚਿੜੀਆਂ ਸਾਰੀਆਂ ਉਸੇ ਵਕਤ ਮਰ ਗਈਆਂ। ਭਗਤ ਫਰੀਦ ਜੀ ਨੂੰ ਕੁਝ ਸਮੇਂ ਬਾਅਦ ਖਿਆਲ ਆਇਆ ਵੀ ਮੈਂ ਇਹ ਪੰਛੀਆਂ ਨੂੰ ਮਾਰ ਦਿੱਤਾ, ਇਹਦੇ ਨਾਲ ਮੈਨੂੰ ਕੀ ਮਿਲਿਆ? ਕਹਿੰਦੇ ਭਗਤ ਫਰੀਦ ਜੀ ਨੇ ਉਹਨਾਂ ਪੰਛੀਆਂ ਵੱਲ ਨਿਗਾਹ ਕਰਕੇ ਬੋਲਿਆ, ਉੜ ਜੋ ਪੰਛੀਓ। ਸਾਰੇ ਪੰਛੀ ਜਿਉਂਦੇ ਹੋ ਗਏ ਤੇ ਉੜ ਗਏ। ਅਸਲ ਵਿੱਚ ਸਾਧ ਸੰਗਤ ਜੀ, ਜਦੋਂ ਪਰਮਾਤਮਾ ਆਪਣੇ ਆਪ ਨੂੰ ਭਗਤ ਨਾਲ ਮਿਲਾਉਂਦਾ ਹੈ, ਉਸ ਤੋਂ ਪਹਿਲਾਂ ਪਰਮਾਤਮਾ ਭਗਤ ਨੂੰ ਬਹੁਤ ਕੁਝ ਦਿੰਦਾ ਹੈ। ਅਸਲ ਵਿੱਚ ਇਹ ਸਾਰੀਆਂ ਪਰਖਾਂ ਹੁੰਦੀਆਂ ਨੇ। ਜਿਵੇਂ ਪਰਮਾਤਮਾ ਬੰਦੇ ਨੂੰ ਵਡਿਆਈ ਦੇ ਦਿੰਦਾ ਹੈ। ਕਈ ਭਗਤ ਤਾਂ ਵਡਿਆਈ ਦੇ ਵਿੱਚ ਹੀ ਆ ਕੇ ਫਸ ਜਾਂਦੇ ਨੇ ਤੇ ਆਪਣੀ ਵਡਿਆਈ ਕਰਾ ਕੇ ਪਰਮਾਤਮਾ ਦੇ ਰਾਹ ਤੋਂ ਪਾਸੇ ਹੋ ਜਾਂਦੇ ਨੇ।
ਕਈ ਵਾਰ ਪਰਮਾਤਮਾ ਬੰਦੇ ਨੂੰ ਇਹ ਤਾਕਤਾਂ, ਸ਼ਕਤੀਆਂ ਦੇ ਦਿੰਦਾ ਹੈ। ਬੰਦਾ ਇਹਨਾਂ ਸ਼ਕਤੀਆਂ ਤੇ ਤਾਕਤਾਂ ਵਿੱਚ ਫਸ ਕੇ ਪਰਮਾਤਮਾ ਦੇ ਰਾਹ ਤੋਂ ਪਲਟ ਜਾਂਦਾ ਹੈ। ਜਦੋਂ ਭਗਤ ਫਰੀਦ ਜੀ ਪਰਮਾਤਮਾ ਦੀ ਭਗਤੀ ਕਰਨ ਵਾਸਤੇ ਜੰਗਲਾਂ ਵਿੱਚ ਆਏ ਸਨ, ਉਦੋਂ ਤਾਂ ਇਹਨਾਂ ਦੇ ਵਿਚਾਰ ਵਿੱਚ ਇਹੀ ਸੀ ਕਿ ਮੈਂ ਪਰਮਾਤਮਾ ਨੂੰ ਪਾਉਣਾ ਹੈ। ਪਰ ਪਰਮਾਤਮਾ ਦੀ ਭਗਤੀ ਕਰਦੇ ਹੋਏ ਮਨ ਦੇ ਵਿੱਚ ਹਉਮੈ ਆ ਗਈ। ਇਹਨਾਂ ਨੇ ਸੋਚਿਆ, ਮੈਂ ਘਰ-ਬਾਰ ਤਾਂ ਪਰਮਾਤਮਾ ਨੂੰ ਮਿਲਣ ਵਾਸਤੇ ਛੱਡਿਆ ਸੀ, ਪਰ ਪਰਮਾਤਮਾ ਨੂੰ ਮਿਲ ਨਾ ਸਕਿਆ। ਕਹਿੰਦੇ ਉਦੋਂ ਭਗਤ ਫਰੀਦ ਜੀ ਨੂੰ ਆਪਣੇ ਆਪ ਤੇ ਬਹੁਤ ਰੋਸ ਆਇਆ। ਇਹਨਾਂ ਨੇ ਆਪਣੇ ਪੈਰਾਂ ਨੂੰ ਸੰਗਲ ਮਾਰ ਕੇ ਇੱਕ ਖੂਹ ਦੇ ਵਿੱਚ ਪੁੱਠਾ ਲਟਕ ਗਏ। ਕਹਿੰਦੇ ਜਦੋਂ ਬਹੁਤਾ ਸਮਾਂ ਉਹਨਾਂ ਨੂੰ ਲਟਕਦੇ ਹੋਏ ਹੋ ਗਿਆ, ਉਦੋਂ ਕਾਵਾਂ ਨੂੰ ਲੱਗਿਆ ਵੀ ਇਹ ਮੁਰਦਾ ਸਰੀਰ ਹੈ। ਕਾਵਾਂ ਨੇ ਭਗਤ ਫਰੀਦ ਜੀ ਦੇ ਪੈਰਾਂ ਦੇ ਵਿੱਚ ਚੁੰਝਾਂ ਮਾਰੀਆਂ, ਪਰ ਭਗਤ ਫਰੀਦ ਜੀ ਉਦੋਂ ਵੀ ਖੂਹ ਦੇ ਵਿੱਚ ਪੁੱਠਾ ਲਟਕਦੇ ਰਹੇ। ਕਹਿੰਦੇ ਇੱਕ ਦਿਨ ਭੇਡਾਂ ਚਾਰਨ ਵਾਲਾ ਖੂਹ ਦੇ ਕੋਲ ਆਇਆ। ਉਹਨੇ ਭਗਤ ਫਰੀਦ ਜੀ ਨੂੰ ਸੰਗਲਾਂ ਦੇ ਨਾਲ ਪੁੱਠਾ ਲਟਕਦੇ ਹੋਏ ਵੇਖਿਆ ਤਾਂ ਉਹ ਭਗਤ ਫਰੀਦ ਜੀ ਨੂੰ ਕਹਿੰਦਾ ਵੀ ਤੁਸੀਂ ਐਵੇਂ ਕਿਉਂ ਕਰ ਰਹੇ ਹੋ? ਤਾਂ ਭਗਤ ਫਰੀਦ ਜੀ ਕਹਿੰਦੇ, ਇਹ ਮੈਂ ਸਭ ਕੁਝ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਕਰ ਰਿਹਾ। ਕਹਿੰਦੇ ਉਹ ਅਯਾਲੀ ਉਹ ਭੇਡਾਂ ਚਾਰਨ ਵਾਲੇ ਦੇ ਭਾਗ ਜਾਗ ਗਏ। ਉਹ ਕਹਿੰਦਾ, ਮੈਂ ਭੇਡਾਂ ਚਾਰ ਕੇ ਕੀ ਕਰਨਾ? ਮੈਂ ਵੀ ਭਗਤ ਫਰੀਦ ਜੀ ਦੇ ਨਾਲ ਇਸ ਖੂਹ ਦੇ ਵਿੱਚ ਪੁੱਠਾ ਲਟਕ ਜਾਨਾ। ਕਹਿੰਦੇ ਉਹਨੇ ਘਾਹ ਦੀ ਫੂਸ ਦੇ ਨਾਲ ਰੱਸੀ ਨੂੰ ਬੰਨ੍ਹਿਆ ਤੇ ਉਹ ਰੱਸੀ ਨੂੰ ਆਪਣੇ ਪੈਰਾਂ ਨਾਲ ਬੰਨ੍ਹ ਕੇ ਉਸ ਖੂਹ ਦੇ ਵਿੱਚ ਪੁੱਠਾ ਲਟਕ ਗਿਆ। ਜਦੋਂ ਉਹ ਘਾਹ ਸੁੱਕਣ ਲੱਗਾ, ਉਹ ਰੱਸੀ ਟੁੱਟਣ ਲੱਗ ਪਈ, ਪਰ ਉਹ ਅਯਾਲੀ ਨੇ ਆਪਣੇ ਮਰਨ ਦੀ ਚਿੰਤਾ ਨਾ ਕੀਤੀ ਤੇ ਅਡੋਲ ਉਸ ਖੂਹ ਦੇ ਵਿੱਚ ਲਟਕਦਾ ਰਿਹਾ। ਉਹਦੇ ਮਨ ਦੇ ਵਿੱਚ ਪਰਮਾਤਮਾ ਪ੍ਰਤੀ ਬਹੁਤ ਪ੍ਰੇਮ ਸੀ। ਜਦੋਂ ਪਰਮਾਤਮਾ ਨੇ ਉਹਦੇ ਹਿਰਦੇ ਦਾ ਇਹ ਪ੍ਰੇਮ ਵੇਖਿਆ ਤਾਂ ਪਰਮਾਤਮਾ ਨੇ ਉਹਨੂੰ ਖੂਹ ਦੇ ਵਿੱਚ ਡਿੱਗਣ ਤੋਂ ਬਚਾ ਦਿੱਤਾ। ਅਸਲ ਵਿੱਚ ਉਸ ਅਯਾਲੀ ਦੇ ਪਿਛਲੇ ਕਰਮ ਜਾਗ ਪਏ। ਪਿਛਲੀ ਕੀਤੀ ਹੋਈ ਭਗਤੀ ਤੇ ਇਸ ਜਨਮ ਦੇ ਪ੍ਰੇਮ ਨੇ ਉਹਨੂੰ ਪਰਮਾਤਮਾ ਦੇ ਦਰਸ਼ਨ ਕਰਵਾ ਦਿੱਤੇ। ਕਹਿੰਦੇ ਜਦੋਂ ਅਯਾਲੀ ਨੂੰ ਪਰਮਾਤਮਾ ਨੇ ਦਰਸ਼ਨ ਦਿੱਤੇ ਤਾਂ ਅਯਾਲੀ ਨੇ ਪਰਮਾਤਮਾ ਨੂੰ ਬੇਨਤੀ ਕੀਤੀ, ਹੇ ਪਰਮੇਸ਼ਰ, ਮੇਰੇ ਗੁਰੂ ਨੂੰ ਵੀ ਦਰਸ਼ਨ ਦਿਓ, ਕਿਉਂਕਿ ਮੈਂ ਆਪਣੇ ਗੁਰੂ ਕਰਕੇ ਹੀ ਭਗਤੀ ਕਰਨ ਵਿੱਚ ਲੱਗਾ। ਉਦੋਂ ਪਰਮਾਤਮਾ ਨੇ ਜਵਾਬ ਦਿੱਤਾ, ਭਾਈ ਤੇਰਾ ਸੰਗਲ ਕੱਚਾ ਸੀ ਤੇ ਟੁੱਟਣ ਵਿੱਚ ਬਹੁਤੀ ਦੇਰ ਨਹੀਂ ਲੱਗੀ, ਤਾਂ ਹੀ ਮੈਂ ਤੈਨੂੰ ਦਰਸ਼ਨ ਦੇ ਦਿੱਤੇ। ਪਰ ਜਿਹੜਾ ਭਗਤ ਫਰੀਦ ਦਾ ਸੰਗਲ ਹੈ ਉਹ ਬਹੁਤ ਮੋਟਾ ਹੈ, ਉਹਨੂੰ ਟੁੱਟਣ ਦੇ ਵਿੱਚ ਬਹੁਤ ਸਮਾਂ ਪਿਆ। ਪਰਮਾਤਮਾ ਕਹਿੰਦਾ, ਅਯਾਲੀ, ਤੂੰ ਆਪਣੇ ਗੁਰੂ ਨੂੰ ਜਾ ਕੇ ਆਖ ਵੀ ਜਿਸ ਤਰੀਕੇ ਦੇ ਨਾਲ ਤੂੰ ਸਾਨੂੰ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹ ਤਰੀਕਾ ਸਾਨੂੰ ਪਸੰਦ ਨਹੀਂ ਹੈ। ਕਹਿੰਦੇ ਜਦੋਂ ਅਯਾਲੀ ਨੇ ਭਗਤ ਫਰੀਦ ਜੀ ਨੂੰ ਜਾ ਕੇ ਕਿਹਾ ਵੀ ਭਗਤ ਫਰੀਦ ਜੀ, ਪਰਮਾਤਮਾ ਇਹ ਕਹਿੰਦੇ ਨੇ ਕਿ ਸਾਨੂੰ ਇਹ ਤੁਹਾਡਾ ਪੁੱਠਾ ਲਟਕਣ ਦਾ ਤਰੀਕਾ ਪਸੰਦ ਨਹੀਂ ਹੈ। ਕਹਿੰਦੇ ਉਦੋਂ ਭਗਤ ਫਰੀਦ ਜੀ ਖੂਹ ਦੇ ਵਿੱਚੋਂ ਬਾਹਰ ਆ ਗਏ। ਬਾਹਰ ਆ ਕੇ ਸੋਚਣ ਲੱਗੇ ਵੀ ਮੈਂ ਹੁਣ ਕਿਹੜਾ ਤਰੀਕਾ ਅਪਣਾਵਾਂ ਜਿਸ ਕਾਰਨ ਮੈਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜੇ। ਜਦੋਂ ਉਹਨਾਂ ਨੂੰ ਕੁਝ ਨਾ ਸੁੱਝਿਆ ਤਾਂ ਉਹ ਆਪਣੇ ਘਰੇ ਜਾਣ ਦੀ ਸੋਚੀ। ਉਹਨਾਂ ਨੇ ਸੋਚਿਆ ਵੀ ਆਪਣੀ ਮੈਂ ਬਿਰਧ ਮਾਂ ਨੂੰ ਪੁੱਛਦਾ ਵੀ ਮੈਂ ਕਿਵੇਂ ਪਰਮਾਤਮਾ ਨੂੰ ਮਿਲਾਂ। ਉਹ ਆਪਣੇ ਘਰ ਵਾਸਤੇ ਤੁਰ ਪਏ। ਜਦੋਂ ਆਪਣੇ ਘਰ ਵਾਸਤੇ ਉਹ ਤੁਰੇ ਤਾਂ ਰਸਤੇ ਦੇ ਵਿੱਚ ਉਹਨਾਂ ਨੂੰ ਪਿਆਸ ਲੱਗੀ। ਰਸਤੇ ਦੇ ਵਿੱਚ ਇੱਕ ਖੂਹ ਸੀ। ਉਹਨਾਂ ਨੇ ਉਸ ਖੂਹ ਤੇ ਰੁਕ ਕੇ ਪਾਣੀ ਪੀਣ ਦਾ ਸੋਚਿਆ, ਪਰ ਉਸ ਖੂਹ ਤੇ ਪਹਿਲਾਂ ਹੀ ਇੱਕ ਇਸਤਰੀ ਖੂਹ ਦੇ ਵਿੱਚੋਂ ਬਾਲਟੀਆਂ ਪਾਣੀ ਦੀ ਭਰ ਭਰ ਕੇ ਬਾਹਰ ਸੁੱਟੀ ਜਾਂਦੀ ਸੀ। ਭਗਤ ਫਰੀਦ ਜੀ ਨੇ ਉਸ ਬੀਬੀ ਨੂੰ ਕਿਹਾ, ਬੀਬੀ, ਮੈਨੂੰ ਬਹੁਤ ਪਿਆਸ ਲੱਗੀ ਹੈ, ਮੈਨੂੰ ਪਾਣੀ ਪਿਲਾ। ਪਰ ਉਸ ਬੀਬੀ ਨੇ ਭਗਤ ਫਰੀਦ ਜੀ ਦੀ ਗੱਲ ਤੇ ਬਹੁਤਾ ਧਿਆਨ ਨਹੀਂ ਦਿੱਤਾ। ਉਹ ਬੀਬੀ ਭਗਤ ਫਰੀਦ ਜੀ ਨੂੰ ਕਹਿੰਦੀ, ਤੁਸੀਂ ਇੱਥੇ ਹੀ ਬੈਠ ਜਾਓ, ਮੈਂ ਤੁਹਾਨੂੰ ਆਪਣਾ ਕੰਮ ਕਰਨ ਤੋਂ ਬਾਅਦ ਪਾਣੀ ਪਿਲਾਨੀ ਹਾਂ। ਪਰ ਉਹ ਤਾਂ ਬੀਬੀ ਪਾਣੀ ਦੇ ਬਾਲਟੀਆਂ ਭਰ ਭਰ ਕੇ ਜ਼ਮੀਨ ਤੇ ਸੁੱਟੀ ਜਾਂਦੀ ਸੀ। ਜਦੋਂ ਭਗਤ ਫਰੀਦ ਜੀ ਨੇ ਉਸ ਬੀਬੀ ਦੀ ਇਹ ਹਰਕਤ ਵੇਖੀ ਤਾਂ ਭਗਤ ਫਰੀਦ ਜੀ ਮਨ ਵਿੱਚ ਸੋਚਦੇ ਨੇ, ਲੱਗਦਾ ਹੈ ਵੀ ਇਹ ਬੀਬੀ ਪਾਗਲ ਹੈ, ਪਰ ਪੂਰੀ ਪਾਗਲ ਨਹੀਂ। ਜੇ ਪੂਰੀ ਪਾਗਲ ਹੁੰਦੀ ਤਾਂ ਸੰਗਲਾਂ ਨਾਲ ਬੰਨ੍ਹ ਕੇ ਰੱਖੀ ਹੁੰਦੀ। ਇਹ ਥੋੜ੍ਹੀ ਪਾਗਲ ਹੈ, ਤਾਂ ਹੀ ਤਾਂ ਇਹਨੂੰ ਪਾਣੀ ਭਰਨ ਵਾਸਤੇ ਭੇਜਿਆ। ਭਗਤ ਫਰੀਦ ਜੀ ਨੇ ਸੋਚਿਆ ਵੀ ਜੇ ਬੰਦਾ ਸਿੱਧੜਾ ਹੈ ਤਾਂ ਉਹ ਸਿੱਧੜੇ ਬੰਦੇ ਕੋਲੋਂ ਕੰਮ ਲੈਣਾ ਹੈ ਤਾਂ ਉਹਨੂੰ ਜਾਂ ਤਾਂ ਪਿਆਰ ਨਾਲ ਕਹੀਏ ਜਾਂ ਥੋੜ੍ਹਾ ਰੋਹਬ ਨਾਲ ਕਹੀਏ ਤਾਂ ਉਹ ਬੰਦਾ ਗੱਲ ਮੰਨ ਲੈਂਦਾ। ਤਾਂ ਭਗਤ ਫਰੀਦ ਜੀ ਨੇ ਉਸ ਬੀਬੀ ਨੂੰ ਬਹੁਤ ਪ੍ਰੇਮ ਨਾਲ ਕਿਹਾ, ਬੀਬੀ, ਮੈਨੂੰ ਪਿਆਸ ਲੱਗੀ ਹੈ, ਮੈਨੂੰ ਪਾਣੀ ਪਿਲਾ ਦੇ। ਉਹ ਬੀਬੀ ਨੇ ਅੱਗਿਓਂ ਕਿਹਾ, ਥੋੜ੍ਹਾ ਧੀਰਜ ਰੱਖੋ, ਮੈਂ ਆਪਣਾ ਕੰਮ ਕਰਨ ਤੋਂ ਬਾਅਦ ਤੁਹਾਨੂੰ ਪਾਣੀ ਪਿਲਾ ਦਿੰਨੀ ਹਾਂ। ਤਾਂ ਭਗਤ ਫਰੀਦ ਜੀ ਨੇ ਉਸ ਤੋਂ ਬਾਅਦ ਥੋੜ੍ਹੇ ਗੁੱਸੇ ਨਾਲ ਕਿਹਾ ਵੀ ਤੂੰ ਮੈਨੂੰ ਪਾਣੀ ਪਿਲਾਣਾ ਹੈ ਜਾਂ ਨਹੀਂ? ਤਾਂ ਉਦੋਂ ਉਹ ਬੀਬੀ ਕਹਿੰਦੀ ਵੀ ਇੱਥੇ ਜੰਗਲ ਦੀਆਂ ਉਹ ਚਿੜੀਆਂ ਨਹੀਂ ਹੈ ਜਿਹੜੀਆਂ ਤੁਹਾਡੇ ਕਹਿਣ ਦੇ ਨਾਲ ਮਰ ਜਾਣਗੀਆਂ ਤੇ ਜਿੰਦਾ ਹੋ ਜਾਣਗੀਆਂ। ਕਹਿੰਦੇ ਜਦੋਂ ਇੰਨੀ ਗੱਲ ਉਸ ਬੀਬੀ ਨੇ ਕਹੀ, ਭਗਤ ਫਰੀਦ ਜੀ ਸੋਚਾਂ ਵਿੱਚ ਪੈ ਗਏ ਕਿ ਇਹ ਗੱਲ ਤਾਂ ਸਿਰਫ ਮੈਨੂੰ ਪਤਾ ਸੀ ਜਾਂ ਮੇਰੇ ਖੁਦਾ ਨੂੰ ਪਤਾ ਸੀ, ਇਹ ਗੱਲ ਇਸ ਬੀਬੀ ਨੂੰ ਕਿਵੇਂ ਪਤਾ ਲੱਗੀ? ਜਦੋਂ ਉਹ ਬੀਬੀ ਨੇ ਆਪਣਾ ਕਾਰਜ ਪੂਰਾ ਕਰ ਲਿਆ ਤਾਂ ਉਹ ਬੀਬੀ ਭਗਤ ਫਰੀਦ ਜੀ ਨੂੰ ਕਹਿੰਦੀ, ਆਓ ਫਕੀਰ ਸਾਈਂ, ਪਾਣੀ ਪੀ ਲਓ। ਭਗਤ ਫਰੀਦ ਜੀ ਕਹਿੰਦੇ, ਪਹਿਲਾਂ ਮੈਨੂੰ ਇਹ ਗੱਲ ਦੱਸ ਵੀ ਤੈਨੂੰ ਆ ਮੇਰੀ ਚਿੜੀਆਂ ਵਾਲੀ ਗੱਲ ਕਿਵੇਂ ਪਤਾ, ਤੇ ਦੂਸਰੀ ਗੱਲ, ਆ ਤੂੰ ਪਾਣੀ ਨੂੰ ਧਰਤੀ ਤੇ ਕਿਉਂ ਸੁੱਟ ਰਹੀ ਸੀ?
ਤਾਂ ਉਹ ਬੀਬੀ ਕਹਿੰਦੀ, ਪਰਮਾਤਮਾ ਦੀ ਭਗਤੀ ਕਰਕੇ ਤੇ ਆਪਣੇ ਪਤੀ ਦੀ ਸੇਵਾ ਕਰਨ ਕਰਕੇ ਮੈਨੂੰ ਪਰਮਾਤਮਾ ਨੇ ਅੰਤਰਜਾਮਤਾ ਦਿੱਤੀ ਹੈ। ਅਤੇ ਦੂਜੀ ਗੱਲ ਇਹ ਵੀ ਮੈਂ ਇਹ ਧਰਤੀ ਤੇ ਜਿਹੜਾ ਪਾਣੀ ਸਿੱਟ ਰਹੀ ਹਾਂ, ਇਹ ਮੇਰੀ ਭੈਣ ਦੇ ਘਰ ਨੂੰ ਅੱਗ ਲੱਗ ਗਈ ਹੈ, ਉਹ ਘਰੇ ਨਹੀਂ ਹੈ, ਤਾਂ ਮੈਂ ਆਪਣੇ ਭੈਣ ਦੇ ਘਰ ਨੂੰ ਪਾਣੀ ਪਾ ਕੇ ਅੱਗ ਤੋਂ ਬਚਾ ਰਹੀ ਹਾਂ। ਜੇ ਤੁਹਾਨੂੰ ਨਹੀਂ ਯਕੀਨ ਆਉਂਦਾ ਤਾਂ ਤੁਹਾਨੂੰ ਮੈਂ ਆਪਣੀ ਭੈਣ ਦਾ ਘਰ ਦਾ ਪਤਾ ਦੱਸ ਦਿੰਨੀ ਹਾਂ, ਤੁਸੀਂ ਉੱਥੇ ਜਾ ਕੇ ਵੇਖ ਸਕਦੇ ਹੋ। ਕਹਿੰਦੇ ਭਗਤ ਫਰੀਦ ਜੀ ਨੇ ਉਹਦੀ ਭੈਣ ਦੇ ਘਰ ਜਾ ਕੇ ਵੇਖਿਆ ਤੇ ਸੱਚਮੁੱਚ ਇਹ ਪਤਾ ਲੱਗਾ ਵੀ ਉਸ ਦੇ ਘਰ ਵਿੱਚ ਅੱਗ ਲੱਗ ਗਈ ਸੀ ਤੇ ਪਾਣੀ ਪੈਣ ਕਰਕੇ ਅੱਗ ਬੁਝ ਗਈ ਸੀ। ਭਗਤ ਫਰੀਦ ਜੀ ਉਹਦੀ ਭੈਣ ਦੇ ਕੋਲੋਂ ਉਸ ਬੀਬੀ ਦਾ ਪਤਾ ਪੁੱਛਦੇ ਨੇ ਤੇ ਵਾਪਿਸ ਉਸ ਬੀਬੀ ਕੋਲ ਆ ਕੇ ਕਹਿੰਦੇ ਨੇ, ਮੈਂ ਤੈਨੂੰ ਗੁਰੂ ਧਾਰਨਾ ਹੈ, ਤੂੰ ਮੇਰਾ ਗੁਰੂ ਬਣ ਜਾ। ਪਰ ਉਹ ਬੀਬੀ ਕਹਿੰਦੀ, ਨਹੀਂ, ਮੈਂ ਗੁਰੂ ਨਹੀਂ ਬਣ ਸਕਦੀ, ਮੇਰਾ ਪਤੀ ਵੀ ਇਜਾਜ਼ਤ ਨਹੀਂ ਦਊਗਾ ਅਤੇ ਸਾਡੇ ਧਰਮ ਦੇ ਵਿੱਚ ਵੀ ਇਹ ਪ੍ਰਥਾ ਨਹੀਂ। ਉਦੋਂ ਭਗਤ ਫਰੀਦ ਜੀ ਕਹਿੰਦੇ, ਮੈਂ ਕਰਾਂ ਤਾਂ ਕਰਾਂ ਕੀ, ਮੈਂ ਛੱਤੀ ਸਾਲ ਭਗਤੀ ਕਰ ਚੁੱਕਾ, ਪਰ ਮੈਂ ਰੱਬ ਨਹੀਂ ਪਾ ਸਕਿਆ। ਮੈਂ ਕਿਹਨੂੰ ਗੁਰੂ ਧਾਰਨ ਕਰਾਂ, ਮੈਨੂੰ ਕੁਝ ਨਹੀਂ ਸਮਝ ਆ ਰਿਹਾ। ਉਦੋਂ ਬੀਬੀ ਨੇ ਭਗਤ ਫਰੀਦ ਜੀ ਦੀ ਨਿਮਰਤਾ ਵੇਖ ਕੇ ਕਹਿੰਦੀ, ਇਹ ਦਰਿਆ ਤੋਂ ਪਾਰ ਇੱਕ ਰਾਜਾ ਹੈ, ਉਹ ਰਾਜਾ ਭਗਤੀ ਵੀ ਕਰਦਾ ਹੈ ਤੇ ਤੇਰਾ ਗੁਰੂ ਬਣਨ ਯੋਗ ਹੈ। ਸੋ ਜਦੋਂ ਭਗਤ ਫਰੀਦ ਜੀ ਦਰਿਆ ਪਾਰ ਕਰਨ ਲੱਗੇ, ਉਹ ਜਿਹੜੀ ਕਿਸ਼ਤੀ ਵਿੱਚ ਬੈਠੇ ਸਨ, ਉਸ ਕਿਸ਼ਤੀ ਨੂੰ ਰਾਜੇ ਨੇ ਆਪਣੇ ਵੱਲ ਆਉਂਦਿਆਂ ਵੇਖ ਕੇ ਰਾਜੇ ਨੇ ਆਪਣੀ ਸ਼ਕਤੀ ਦੇ ਨਾਲ ਉਸ ਕਿਸ਼ਤੀ ਨੂੰ ਦਰਿਆ ਦੇ ਵਿਚਕਾਰ ਹੀ ਰੋਕ ਦਿੱਤਾ। ਜਦੋਂ ਭਗਤ ਫਰੀਦ ਜੀ ਨੇ ਇਹ ਕੌਤਕ ਵੇਖਿਆ ਤਾਂ ਉਹਨਾਂ ਨੇ ਸੋਚਿਆ ਵੀ ਇਹ ਪਸ਼ੂਆਂ ਵਾਲਾ ਕੰਮ ਕਿਹਨੇ ਕੀਤਾ ਹੈ, ਕਿਉਂਕਿ ਕੋਈ ਪਸ਼ੂ ਬਿਰਤੀ ਵਾਲਾ ਹੀ ਦਰਿਆ ਦੇ ਵਿੱਚ ਇੱਕ ਕਿਸ਼ਤੀ ਨੂੰ ਰੋਕ ਸਕਦਾ ਹੈ। ਸੋ ਭਗਤ ਫਰੀਦ ਜੀ ਵੀ ਸ਼ਕਤੀਵਾਨ ਸਨ। ਭਗਤ ਫਰੀਦ ਜੀ ਨੇ ਬਚਨ ਕਰ ਦਿੱਤਾ, ਜਿਸ ਨੇ ਮੇਰੀ ਇਹ ਕਿਸ਼ਤੀ ਰੋਕੀ ਹੈ ਉਹਦੇ ਸਿਰ ਤੇ ਸਿੰਗ ਉੱਗ ਜਾਣ। ਕਹਿੰਦੇ ਉਦੋਂ ਉਹ ਰਾਜੇ ਦੇ ਸਿਰ ਤੇ ਸਿੰਗ ਉੱਗ ਗਏ। ਜਦੋਂ ਰਾਜੇ ਦੇ ਸਿਰ ਦੇ ਉੱਤੇ ਸਿੰਗ ਉੱਗੇ ਤਾਂ ਰਾਜੇ ਨੇ ਕਿਹਾ ਵੀ ਉਹ ਕਿਸ਼ਤੀ ਚੱਲ ਪਵੇ। ਜਦੋਂ ਉਹ ਕਿਸ਼ਤੀ ਕਿਨਾਰੇ ਤੇ ਪਹੁੰਚੀ, ਭਗਤ ਫਰੀਦ ਜੀ ਰਾਜੇ ਨੂੰ ਮਿਲੇ ਤਾਂ ਪਤਾ ਲੱਗਿਆ ਵੀ ਇਹ ਕਿਸ਼ਤੀ ਨੂੰ ਰੋਕਣ ਵਾਲਾ ਇਹ ਰਾਜਾ ਹੀ ਸੀ। ਉਦੋਂ ਭਗਤ ਫਰੀਦ ਜੀ ਨੇ ਕਿਹਾ, ਮੈਂ ਤੁਹਾਨੂੰ ਗੁਰੂ ਬਣਾਉਣਾ। ਪਰ ਰਾਜੇ ਨੇ ਇਨਕਾਰ ਕਰ ਦਿੱਤਾ। ਰਾਜਾ ਕਹਿੰਦਾ, ਤੁਸੀਂ ਮੇਰੇ ਤੋਂ ਵੱਧ ਸ਼ਕਤੀਵਾਨ ਹੋ ਤੇ ਮੇਰੇ ਤੋਂ ਵੱਧ ਬੰਦਗੀ ਕੀਤੀ ਹੈ, ਇਸ ਲਈ ਮੈਂ ਤੁਹਾਡਾ ਗੁਰੂ ਬਣਨ ਦੇ ਯੋਗ ਨਹੀਂ। ਉਦੋਂ ਰਾਜੇ ਨੇ ਕਿਹਾ, ਫਕੀਰ ਜੀ, ਅਸੀਂ ਦੋਨੋਂ ਹੀ ਕਰਾਮਾਤਾਂ ਵਿੱਚ ਫਸੇ ਹੋਏ ਹਾਂ। ਸਾਨੂੰ ਉਸ ਨੂੰ ਧਾਰਨ ਕਰਨਾ ਪੈਣਾ ਹੈ ਜਿਹੜਾ ਇਸ ਜੰਜਾਲ ਚੋਂ ਆਜ਼ਾਦ ਹੈ ਤੇ ਜਿਹੜਾ ਖੁਦਾ ਦੇ ਭਾਣੇ ਵਿੱਚ ਰਹਿੰਦਾ ਹੈ। ਤਾਂ ਭਗਤ ਫਰੀਦ ਜੀ ਨੇ ਪਾਕ ਪੱਟਣ ਦੇ ਅਸਥਾਨ ਤੇ ਇੱਕ ਫਕੀਰ ਨੂੰ ਆਪਣਾ ਗੁਰੂ ਧਾਰਨ ਕੀਤਾ ਤੇ ਉਹਨਾਂ ਦੀ ਸੇਵਾ ਕਰਕੇ ਪਰਮੇਸ਼ਰ ਨੂੰ ਪਾਇਆ।